ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ AIIMS BATHINDA ਵਿੱਚ ਨਰਸਿੰਗ ਅਫਸਰ ਦੀਆਂ ਜੋ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਆ, ਉਸ ਬਾਰੇ ਇਸ ਨੋਟੀਫਿਕੇਸ਼ਨ ਦੇ ਵਿੱਚ ਆਪਾਂ ਗੱਲ ਕਰਾਂਗੇ। ਵੀਡੀਓ ਨੂੰ ਡਿਟੇਲ 'ਚ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੋ ਅਪਡੇਟ ਸਾਡੇ ਚੈਨਲ ਤੇ ਅਪਡੇਟ ਹੁੰਦੀ ਹੈ, ਉਸ ਦੀ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਵੀਡੀਓ ਨੂੰ ਆਪਣੇ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਕੋਈ ਵੀ ਨੋਟੀਫਿਕੇਸ਼ਨ ਤੁਹਾਡੇ ਦੋਸਤ ਤੋਂ ਮਿਸ ਹੋ ਜਾਂਦਾ, ਉਹ ਮਿਸ ਨਾ ਹੋਵੇ। ਵੈਕੈਂਸੀਆਂ ਜੋ ਹੈ, ਇਹਨਾਂ ਦੀਆਂ ਵੈਕੈਂਸੀਆਂ ਦੀ ਜੋ ਅਨਾਉਂਸਮੈਂਟ ਹੈ ਜੀ, ਜੋ ਇਹਨਾਂ ਡਿਟੇਲਡ ਵੈਕੈਂਸੀਆਂ, ਉਹ ਬਾਅਦ ਵਿੱਚ ਅਨਾਉਂਸਮੈਂਟ ਕੀਤੀਆਂ ਜਾਣਗੀਆਂ, ਇਹਨਾਂ ਨੇ ਇਸ ਦੇ ਵਿੱਚ ਨੋਟੀਫਿਕੇਸ਼ਨ 'ਚ ਮੈਂਸ਼ਨ ਕੀਤਾ। ਤੇ ਜੋ ਇਹ ਜੋ ਵੈਕੈਂਸੀਆਂ ਜਿੰਨੀਆਂ ਵੀ ਹੋਣਗੀਆਂ, ਉਹਦੇ ਵਿੱਚ ਅੱਸੀ ਪਰਸੈਂਟ ਵੈਕੈਂਸੀਆਂ ਫੀਮੇਲ ਵਾਸਤੇ ਤੇ ਵੀਹ ਪਰਸੈਂਟ ਵੈਕੈਂਸੀਆਂ ਮੇਲ ਕੈਂਡੀਡੇਟਸ ਵਾਸਤੇ ਰਿਜ਼ਰਵ ਰਹਿਣ ਵਾਲੀਆਂ। ਤੇ ਇਹ ਜੋ ਵੈਕੈਂਸੀਆਂ ਨੂੰ ਨਿਕਲੀਆਂ, ਇਹ AIIMS NORCET ਦੇ ਅੰਡਰ ਨਿਕਲੀਆਂ ਹੋਈਆਂ ਵੈਕੈਂਸੀਆਂ ਜੀ, ਜੋ ਕਿ Nursing Officer Recruitment Common Eligibility Test ਜਿਸ ਨੂੰ ਕਿਹਾ ਜਾਂਦਾ ਨੋਰਸੈਟ, ਉਹ ਉਸ ਦੇ ਅੰਡਰ ਨਿਕਲੀਆਂ। ਇਹਦੇ ਵਿੱਚ ਜੋ ਤੁਹਾਡਾ ਪੇ ਲੈਵਲ ਜੋ ਸੈੱਟ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਪੇ ਮਿਲਣ ਵਾਲੀ ਹੈ, ਜਿਹਦੇ ਵਿੱਚ ਕਿ ਤੁਹਾਡੀ ਤਰਨ ਚੌਂਤੀ ਹਜ਼ਾਰ ਅੱਠ ਸੌ ਤੋਂ ਲੈ ਪੇਮੈਂਟ ਸਟਾਰਟ ਤੇ ਛਿਆਲੀ ਸੌ ਰੁਪਇਆ ਗ੍ਰੇਡ ਪੇ ਇਸ ਵਿੱਚ ਲੱਗਣ ਵਾਲੀ ਹੈ। ਐਲੀਜੀਬਿਲਟੀ ਕ੍ਰਾਈਟੀਰੀਆ ਦੀ ਗੱਲ ਕਰੀਏ ਤਾਂ ਜੀ ਤੁਸੀਂ B S C nursing, B S C honour nursing ਹੋਣੇ ਚਾਹੀਦੇ ਹੋ, ਜਾਂ ਬੀਐਸਸੀ ਨਰਸਿੰਗ ਤੇ ਇੰਡੀਅਨ ਕੌਂਸਲ ਜਾਂ ਸਟੇਟ ਕੌਂਸਲ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ, ਜਾਂ ਫਿਰ ਤੁਸੀਂ B S C post basic B S C nursing ਤੇ ਪੋਸਟ ਬੇਸਿਕ ਬੀਐਸਸੀ ਨਰਸਿੰਗ ਹੋਣੇ ਚਾਹੀਦੇ, ਜਾਂ ਬੀਐਸਸੀ ਪੋਸਟ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾ ਤੇ ਨਰਸਿੰਗ ਕੌਂਸਲ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ। ਠੀਕ ਹੈ ਜੀ। ਇਸ ਤੋਂ ਇਲਾਵਾ ਜਾਂ ਫਿਰ ਜਿੰਨਾ ਕੈਂਡੀਡੇਟਸ ਕੋਲੇ ਡਿਪਲੋਮਾ ਜੀਐਨਐਮ ਦਾ ਹੈਗਾ, ਇੰਡੀਅਨ ਨਰਸਿੰਗ ਕੌਂਸਲ ਦੇ ਅੰਡਰ ਇੰਸਟੀਚਿਊਟ ਆਉਂਦਾ, ਉਹ ਵਾਲੇ ਕੈਂਡੀਡੇਟਸ ਹੋਣੇ ਚਾਹੀਦੇ ਤੇ ਰਜਿਸਟਰਡ ਨਰਸਿੰਗ ਕੌਂਸਲ ਨਾਲ ਹੋਣੇ ਚਾਹੀਦੇ ਆ, ਤੇ ਦੋ ਸਾਲ ਦਾ ਐਕਸਪੀਰੀਅੰਸ ਪੰਜਾਹ ਬੈੱਡ ਹਸਪੀਟਲ ਦਾ ਜੀਐਨਐਮ ਵਾਲੇ ਕੈਂਡੀਡੇਟਸ ਵਾਸਤੇ ਲਾਜ਼ਮੀ ਰੱਖਿਆ ਗਿਆ, ਤੋਂ ਤਾਂ ਹੀ ਅਪਲਾਈ ਉਸ ਨੂੰ ਕਰਨ ਜਿਨ੍ਹਾਂ ਕੋਲੇ ਦੋ ਸਾਲ ਦਾ ਐਕਸਪੀਰੀਅੰਸ ਹੈਗਾ। ਇਹ ਕੰਪਲਸਰੀ ਹੈ ਜੀਐਨਐਮ ਕੈਂਡੀਡੇਟਸ ਵਾਸਤੇ। ਤੇ ਏਜ ਲਿਮਟ ਜੋ ਇਸ ਵਿੱਚ ਰੱਖੀ ਗਈ ਹੈ, ਏਜ ਲਿਮਟ ਹੈਗੀ ਜੀ ਅਠਾਰਾਂ ਤੋਂ ਤੀਹ ਸਾਲ ਦੀ ਏਜ ਲਿਮਟ ਇਸ ਵਿੱਚ ਰਹਿਣ ਵਾਲੀ ਆ। ਏਜ ਰਿਲੈਕਸੇਸ਼ਨ ਗੌਰਮੈਂਟ ਰੂਲ ਦੇ ਹਿਸਾਬ ਨਾਲ ਐਸਸੀ ਐਸਟੀ ਨੂੰ ਪੰਜ ਸਾਲ, ਓਬੀਸੀ ਨੂੰ ਤਿੰਨ ਸਾਲ ਤੇ ਐਕਸ ਸਰਵਿਸਮੈਨ ਕੈਂਡੀਡੇਟਸ ਨੂੰ ਜੋ ਮਿਲਣ ਵਾਲੀ ਹੈ, ਉਸ ਹਿਸਾਬ ਨਾਲ ਮਿਲੂਗੀ। ਦੂਜਾ, ਇਹਦੇ ਵਿੱਚ ਜਨਰਲ ਵਾਲੇ ਕੈਂਡੀਡੇਟ ਦੀ ਜੋ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ ਜੀ, ਉਹ ਤਿੰਨ ਹਜ਼ਾਰ ਰੁਪਇਆ ਐਪਲੀਕੇਸ਼ਨ ਫੀਸ ਹੈ। ਐਸਸੀ, ਐਸਟੀ ਤੇ ਈਡਬਲਯੂਐਸ ਵਾਲਿਆਂ ਦੀ ਚੌਵੀ ਸੌ ਰੁਪਿਆ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਪੀਡਬਲਯੂਡੀ ਕੈਂਡੀਡੇਟਸ ਦੀ ਜੋ ਹੈ ਕੋਈ ਫੀਸ ਇਸ ਵਿੱਚ ਨਹੀਂ ਲੱਗਣ ਵਾਲੀ।
ਤੇ ਐਸਸੀ, ਐਸਟੀ ਕੈਂਡੀਡੇਟ ਜੋ ਇਸ ਪੇਪਰ ਦੇ ਵਿੱਚ ਅਪੀਅਰ ਕਰਨਗੇ, ਉਹਨਾਂ ਦੀ ਫੀਸ ਜੋ ਹੈ ਰਿਜ਼ਲਟ ਨਿਕਲਣ ਤੋਂ ਬਾਅਦ 'ਚ, ਠੀਕ ਹੈ ਜੀ, ਵੈਰੀਫਿਕੇਸ਼ਨ ਜਦੋਂ S C S T certificate verify ਹੋਣ ਤੋਂ ਬਾਅਦ ਵਿੱਚ ਉਹਨਾਂ ਦੀ ਫੀਸ ਜੋ ਹੈ ਵਾਪਸ ਕਰ ਦਿੱਤੀ ਜਾਊਗੀ, ਜਿਹੜੇ ਕਿ ਕੈਂਡੀਡੇਟਸ ਪੇਪਰ ਪਾਸ ਹੋਣਗੇ। ਤੇ ਇਹਨਾਂ ਦਾ ਸੋਈ ਸੀ ਬੀ ਟੀ ਟੈਸਟ ਦਾ ਜੋ ਪਹਿਲਾ ਪੇਪਰ ਹੈ ਜੀ, ਚੌਦਾਂ ਅਪ੍ਰੈਲ ਦਿਨ ਐਤਵਾਰ ਵਾਲੇ ਦਿਨ ਸੀ ਬੀ ਟੀ ਟੈਸਟ ਹੋਣ ਵਾਲਾ ਹੈ। ਤੇ ਮੇਨ ਜੋ ਪੇਪਰ ਹੋਣਾ ਜੀ ਪੰਜ ਮਈ, ਉਹ ਵੀ ਦਿਨ ਐਤਵਾਰ ਨੂੰ ਸੈਕਿੰਡ ਪੇਪਰ ਨੋਰਸੈਟ ਦਾ ਮੇਨਸ ਦਾ ਪੇਪਰ ਹੋ ਜਾਣਾ ਹੈ। ਇਸ ਕਰਕੇ ਕੈਂਡੀਡੇਟਸ ਜੋ ਅਪਲਾਈ ਕਰਨਗੇ, ਆਪਣੀ ਤਿਆਰੀ ਨਾਲ ਦੀ ਨਾਲ ਸਟਾਰਟ ਕਰ ਦੇਣ। ਆਨਲਾਈਨ ਅਪਲਾਈ ਛੱਬੀ ਫਰਵਰੀ ਤੋਂ ਸਟਾਰਟ ਹੈ ਜੀ ਤੇ ਲਾਸਟ ਡੇਟ ਅਪਲਾਈ ਕਰਨ ਦੀ ਸਤਾਰਾਂ ਮਾਰਚ ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ। ਅਪਲਾਈ ਤੁਸੀਂ AIIMS exam dot A C dot I N the website 'ਤੇ ਜ਼ਰੂਰ ਭਰ ਦਿਓ। AIIMS BATHINDA ਵਾਲੇ ਪੰਜਾਬ ਦੇ ਕੈਂਡੀਡੇਟਸ ਵਾਸਤੇ ਬਹੁਤ ਵਧੀਆ ਜੋਬ ਅਪਡੇਟ ਹੈ ਜੀ। ਕਿੰਨੀਆਂ ਵੈਕੈਂਸੀਆਂ ਇਹਦੇ ਵਿੱਚ ਅਨਾਉਂਸ ਹੋਣਗੀਆਂ, ਉਹ ਬਾਅਦ ਵਿੱਚ ਏਮਸ ਦੀ ਵੈਬਸਾਈਟ 'ਤੇ ਪੈ ਜਾਣਗੀਆਂ। ਤੁਸੀਂ ਵੀ AIIMS BATHINDA ਦੀ ਵੈਬਸਾਈਟ ਸਮੇਂ-ਸਮੇਂ ਸਿਰ ਨਾਲ ਚੈੱਕ ਕਰਦੇ ਰਹੋ। ਲਾਸਟ ਡੇਟ ਅਪਲਾਈ ਕਰਨ ਦੀ ਤੁਹਾਨੂੰ ਪਹਿਲਾਂ ਦੱਸਤਾ ਜੀ, ਸਤਾਰਾਂ ਮਾਰਚ ਲਾਸਟ ਡੇਟ ਅਪਲਾਈ ਕਰਨ ਦੀ ਹੈ। ਜਿਨ੍ਹਾਂ ਕੈਂਡੀਡੇਟਸ ਨੇ ਅਪਲਾਈ ਕਰਨਗੇ, ਉਹਨਾਂ ਨੂੰ ਕਰੈਕਸ਼ਨ ਕਰਨ ਵਾਸਤੇ ਅਠਾਰਾਂ ਮਾਰਚ ਤੋਂ ਵੀਹ ਮਾਰਚ ਤੱਕ ਦਾ ਟਾਈਮ ਵੀ ਦਿੱਤਾ ਜਾਊਗਾ। ਜੇ ਕੋਈ ਕਿਸੇ ਦਾ ਗਲਤ ਸਾਈਨ ਵਗੈਰਾ ਜਾਂ ਕੁਛ ਹੋਰ ਅਪਲੋਡ ਕਰਨ ਨੂੰ ਰਹਿ ਜਾਂਦਾ, ਤਾਂ ਉਹ ਦੁਬਾਰਾ ਇਸ ਵਿੱਚ ਅਪਲੋਡ ਕਰ ਸਕਦੇ ਆ। ਏਜ ਰਿਲੈਕਸੇਸ਼ਨ ਗੌਰਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਮਿਲ ਜਾਊਗੀ। ਬਾਕੀ ਜੋ ਕੈਂਡੀਡੇਟਸ ਜੀ ਐਨ ਵਾਲੇ ਕੈਂਡੀਡੇਟਸ ਵਾਸਤੇ ਖਾਸ ਦੋ ਸਾਲ ਦਾ ਐਕਸਪੀਰੀਅੰਸ ਤੁਹਾਡਾ ਹੋਣਾ ਚਾਹੀਦਾ। ਪ੍ਰੀਲਿਮਿਨਰੀ ਪੇਪਰ ਦੇ ਵਿੱਚ ਜੀ ਤੁਹਾਡਾ ਸਕੀਮ ਜੋ ਹੋਣ ਵਾਲੀ ਹੈ, ਤੁਹਾਡਾ ਸੌ ਨੰਬਰ ਦੇ ਐਮ ਸੀ ਕਿਊ, ਸੌ ਨੰਬਰ ਇਸ ਵਿੱਚ ਰਹਿਣ ਵਾਲਾ ਤੇ ਡੇਢ ਘੰਟੇ ਦਾ ਤੁਹਾਡਾ ਪੇਪਰ ਰਹਿਣ ਵਾਲਾ ਜੀ। ਵੀਹ ਕੁਐਸਚਨ ਤੁਹਾਡੇ ਜਨਰਲ ਨੌਲੇਜ ਦੇ ਤੇ ਮੈਥ ਦੇ ਹੋਣਗੇ ਤੇ ਅੱਸੀ ਕੁਐਸਚਨ ਤੁਹਾਡੇ ਨਰਸਿੰਗ ਦੇ ਸਿਲੇਬਸ ਦੇ ਹਿਸਾਬ ਦੇ ਨਾਲ ਇਸ ਵਿੱਚ ਰਹਿਣ ਵਾਲੇ ਤੇ ਇੱਕ ਬਟਾ ਤਿੰਨ ਮਾਰਕਸ ਦੀ ਰੋਂਗ ਕੁਐਸਚਨ ਦੀ ਨੈਗੇਟਿਵ ਮਾਰਕਿੰਗ ਇਸ ਵਿੱਚ ਰਹਿਣ ਵਾਲੀ ਹੈ। ਕੁਐਸਚਨ ਪੇਪਰ ਪੰਜ ਭਾਗਾਂ ਵਿੱਚ ਵੰਡਿਆ ਜਾਊਗਾ। ਹਰ ਭਾਗ ਅਠਾਰਾਂ ਮਿੰਟਾਂ ਦਾ ਹੋਊਗਾ ਤੇ ਇਹ ਸਾਰੇ ਭਾਗ ਦੇ ਵਿੱਚ ਵੀਹ ਕੁਐਸਚਨ ਹੋਣਗੇ। ਉਸ ਤੋਂ ਬਾਅਦ ਜਿਹੜੇ ਕੈਂਡੀਡੇਟਸ ਪ੍ਰੀਮੀਅਰ ਵਿੱਚ ਹੋਣਗੇ, ਉਹਨਾਂ ਨੂੰ ਜਨਰਲ ਕੈਟਾਗਰੀ ਪੰਜਾਹ ਪਰਸੈਂਟ ਮਾਰਕਸ ਲੈਣੇ ਜ਼ਰੂਰੀ ਹੈ। ਪੰਤਾਲੀ ਪਰਸੈਂਟ ਮਾਰਕਸ ਓ ਬੀ ਸੀ ਵਾਸਤੇ ਅਤੇ ਚਾਲੀ percent S C S T candidates ਵਾਸਤੇ ਲਾਜ਼ਮੀ ਰੱਖੇ ਗਏ ਹੈ। ਪੀ ਡਬਲਯੂ ਡੀ ਵਾਸਤੇ ਜੋ ਪੰਜ ਪਰਸੈਂਟ ਐਡੀਸ਼ਨਲ ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਜਾਊਗੀ, ਪੰਜ ਪਰਸੈਂਟ ਮਾਰਕਸ ਉਹਨਾਂ ਨੂੰ ਵੱਧ ਮਿਲ ਜਾਣਗੇ।
ਤੇ ਜਿਹੜੇ ਕੈਂਡੀਡੇਟਸ ਕੁਆਲੀਫਾਈ ਕਰਨਗੇ, ਉਹਨਾਂ ਦਾ ਫਿਰ ਮੇਨ ਵਿੱਚ ਪੇਪਰ ਹੋਣਾ। ਪੇਪਰ ਦੇ ਵਿੱਚ ਸੇਮ ਇਹਦੇ 'ਚ ਵੀ ਸੌ ਨੰਬਰ ਦੇ ਮਾਰਕਸ ਹੋਣਗੇ ਜੀ। ਇੱਕ ਬਟਾ ਤਿੰਨ ਵਿੱਚ ਵਿੱਚ ਨੈਗੇਟਿਵ ਮਾਰਕਿੰਗ ਨੈਗੇਟਿਵ ਮਾਰਕਿੰਗ ਇਸ ਵਿੱਚ ਰਹਿਣ ਵਾਲੀ ਹੈ। ਤੇ ਪੂਰੇ ਦਾ ਪੂਰਾ ਸਬਜੈਕਟ ਜਿਹੜਾ ਤੁਹਾਡਾ ਨਰਸਿੰਗ ਦੇ ਤੌਰ ਤੇ ਹੀ ਮੇਨਸ ਦੇ ਵਿੱਚ ਹੋਊਗਾ। ਹੋਰ ਕੋਈ ਸੌ ਦੇ ਸੌ ਕੁਐਸਚਨ ਜੋ ਹੈ ਨਰਸਿੰਗ ਦੇ ਇੰਟਾਇਰ ਸਿਲੇਬਸ ਰਹਿਣ ਵਾਲਾ ਇਹਦੇ ਵਿੱਚ। ਇਹਦੇ ਵਿੱਚ ਮੈਥ ਤੇ ਜਨਰਲ ਨਹੀਂ ਰਹਿਣ ਵਾਲੀ। ਇਹ ਸੀਗੀ ਜੀ ਅੱਜ ਦੀ ਅਪਡੇਟ। ਆਨਲਾਈਨ ਅਪਲਾਈ ਕਰਨ ਦਾ ਤੁਹਾਨੂੰ ਦੱਸਤਾ, aiims exam dot A C dot I N ਤੇ ਆਨਲਾਈਨ ਅਪਲਾਈ ਕਰਨਾ ਹੈ। ਲਾਸਟ ਡੇਟ ਅਪਲਾਈ ਸਤਾਰਾਂ ਮਾਰਚ ਲਾਸਟ ਡੇਟ ਅਪਲਾਈ ਕਰਨ ਦੀ ਜੀ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਹੈ ਜੀ। ਵੀਡੀਓ ਤੋਂ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।